ਸ਼ਹਿਰ ਵਿੱਚ ਚੋਰੀ ਤੇ ਸਨੈਚਿੰਗ ਦੀਆਂ ਵਾਰਦਾਤਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਕਿਰਪਾਨ ਤੇ ਲੋਹੇ ਦੀ ਦਾਤਰ ਅਤੇ ਚੋਰੀ ਦਾ ਬਿਨਾਂ ਨੰਬਰ ਮੋਟਰਸਾਈਕਲ ਕੀਤਾ ਗਿਆ ਬਰਾਮਦ। ਪ੍ਰੈਸ ਨੂੰ ਜਾਣਕਾਰੀ ਦਿੰਦੇ ਇੰਸਪੈਕਟਰ ਕਿਰਪਾਲ ਸਿੰਘ, ਮੁੱਖ ਅਫਸਰ ਥਾਣਾ ਸਿਟੀ ਰਾਜਪੁਰਾ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਇਹ ਚੋਰੀ ਸੰਬੰਧੀ ਵਿਅਕਤੀ ਅ, ਗ੍ਰਿਫਤਾਰ ਕੀਤੇ ਨੇ, ਇਹਨਾਂ ਸੰਬੰਧੀ ਜਾਣਕਾਰੀ ਦਿਓ ਜੀ।
ਸਾਡੇ ਅ, ਸ਼ਹਿਰ ਦੇ ਵਿੱਚ ਦੋ ਕੁ ਵਾਰਦਾਤਾਂ ਜਿਹੜੀਆਂ ਕਾਫੀ ਅ, ਕੀਤੀਆਂ ਅ, ਸੀਗੀਆਂ ਇਹਨਾਂ ਨੇ, ਜਿਹੜਾ ਆਕਾਸ਼ ਤੇ ਇੱਕ ਮਤਲਬ ਕਾਲੂ ਨਾਂ ਦਾ ਵਿਅਕਤੀ ਆ। ਅਸੀਂ ਇਹਨਾਂ ਦੀ ਤ- ਤੁਰੰਤ ਇਤਲਾਹ ਜਿਹੜੀ ਆ ਉਹ ਆਪਣੇ ਸੀਨੀਅਰ ਅਫਸਰਾਂ ਨੂੰ ਦਿੱਤੀ। ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਗੁਰਬੰਸ ਬੈਂਸ ਜੀ ਅਤੇ ਸਰਦਾਰ ਅ, ਮਨਜੀਤ ਸਿੰਘ ਡੀਐਸਪੀ ਸਾਹਿਬ ਰਾਜਪੁਰਾ, ਇਹਨਾਂ ਨੇ ਸਾਡੀਆਂ ਅਲੱਗ-ਅਲੱਗ ਟੀਮਾਂ ਬਣਾਈਆਂ। ਸਾਡੀ ਜਿਹੜੀ ਨਿਸ਼ਾਨ ਸਿੰਘ ਵਾਲੀ ਟੀਮ ਸੀ, ਉਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਨੇ ਉਹਨੂੰ ਇਤਲਾਹ ਦਿੱਤੀ, ਜਿਹੜਾ ਵੀ ਦੋ ਵਿਅਕਤੀ ਨੇ, ਇੱਕ ਜਗਜੀਤ ਸਿੰਘ ਅ, ਕਾਲੂ ਅਤੇ ਦੂਜਾ ਆਕਾਸ਼, ਜਿਹੜੇ ਇਹ ਅ, ਵਾਰਦਾਤਾਂ ਕਰਦੇ ਆ, ਮੋਬਾਇਲ ਖੋਹਦੇ ਆ, ਫੋਨ ਅ, ਮਤਲਬ ਅ, ਮੋਟਰਸਾਈਕਲ ਚੋਰੀ ਕਰਦੇ ਆ, ਜਿਨ੍ਹਾਂ ਨੇ ਇੱਕ ਆਪਣੀ ਆਈਡੀ ਬਣਾਈ ਹੋਈ ਆ ਅ, ਕਾਲੂ ਖੜੋਲੀ ਦੇ ਨਾਂ 'ਤੇ, ਉਹਦੇ 'ਤੇ ਵੀ ਇਹ ਲੋਕਾਂ ਨੂੰ ਕਾਫੀ ਡਰਾਉਂਦੇ ਧਮਕਾਉਂਦੇ ਆ। ਅਸੀਂ ਕੱਲ੍ਹ ਇਹਨਾਂ ਨੂੰ ਫੜ ਕੇ ਅ, ਮੁਕੱਦਮਾ ਨੰਬਰ ਇੱਕ ਸੌ ਸਤਾਸੀ ਦਰਜ ਕੀਤਾ ਅਤੇ ਇਹਨਾਂ ਕੋਲੋਂ ਅਸੀਂ ਇੱਕ ਕਾਪਾ, ਤਲਵਾਰ, ਚਾਕੂ ਅਤੇ ਐਲ ਈ ਡੀ ਅਤੇ ਮੋਬਾਇਲ ਬਰਾਮਦ ਕੀਤੇ ਆ, ਇੱਕ ਮੋਟਰਸਾਈਕਲ। ਅਤੇ ਅੱਜ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਅਤੇ ਸਾਨੂੰ ਜਿਹੜੀ ਹੋਰ ਵੀ ਅ, ਕੋਈ ਰਿਕਵਰੀ ਉਹ ਹੋਣ ਦੀ ਉਮੀਦ ਹੈਗੀ ਆ ਜੀ।
ਇਹਨਾਂ ਨੇ ਕੋਈ ਹੋਰ ਵੀ ਵਾਰਦਾਤਾਂ ਕੀਤੀਆਂ ਇਸ ਇਸ ਤਰ੍ਹਾਂ?
ਹਾਂਜੀ, ਕਈ ਵਾਰਦਾਤਾਂ ਇਹਨਾਂ ਨੇ ਇਹ ਕੀਤੀਆਂ ਨੇ। ਇੱਕ ਤਾਂ ਮਤਲਬ ਕਤਲ 'ਚ ਵੀ ਇਹਨਾਂ ਦਾ ਨਾਂ ਹੈਗਾ ਕਤਲ ਵਾਲੇ ਮੁਕੱਦਮੇ 'ਚ, ਅਤੇ ਦੋ ਤਿੰਨ ਮੁਕੱਦਮੇ ਇਹਨਾਂ ਦੇ ਹੋਰ ਹੈ। ਇੱਕ ਇਹਨਾਂ ਨੇ ਕਾਲੂ ਅ, ਖੜੋਲੀ ਦੇ ਨਾਂ 'ਤੇ ਇੱਕ ਆਈਡੀ ਬਣਾਈ ਹੋਈ ਆ, ਉਹਦੇ 'ਤੇ ਲੋਕਾਂ ਨੂੰ ਕਾਪਾ ਤਲਵਾਰ ਦਿਖਾ ਕੇ ਇਹ ਡਰਾਉਂਦੇ ਸੀਗੇ।